ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ, ਤੇ ਆਹ ਜਿਹੜੀਆਂ ਪੰਜ ਗੱਲਾਂ ਨਾ, ਇਹ ਕੂੜੇਦਾਨ ਦੇ ਵਿੱਚ ਹੀ ਸਿੱਟ ਦਿਓ, ਮੁੜ ਕੇ ਕੱਢਿਓ ਨਾ। ਨੰਬਰ ਇੱਕ, ਵੀ ਲੋਕ ਕੀ ਕਹਿਣਗੇ, ਕੀ ਕਹਿਣਗੇ ਲੋਕ, ਇਹਨਾਂ ਵੱਲ ਕੋਈ ਧਿਆਨ ਨਾ ਦਿਓ। ਨੰਬਰ ਦੋ, ਮੇਰਾ ਮਨ ਨਹੀਂ ਗਾ ਕੰਮ ਕਰਨ ਨੂੰ। ਕਿਉਂ ਨਹੀਂ? ਆਪਦਾ ਕੰਮ ਕਰੋ, ਕੰਮ ਨਾਲ ਹੀ ਤਰੱਕੀ ਆ। ਇਹ ਵੀ ਕੂੜੇਦਾਨ ਦੇ ਵਿੱਚ ਸਿੱਟ ਦਿਓ। ਨੰਬਰ ਤਿੰਨ, ਮੇਰੇ ਤੋਂ ਇਹ ਹੋਣਾ ਨਹੀਂ, ਇਹ ਵੀ ਕੂੜੇਦਾਨ ਦੇ ਵਿੱਚ ਸਿੱਟ ਦਿਓ। ਨੰਬਰ ਚਾਰ, ਮੇਰੀ ਕਿਸਮਤ ਵਿੱਚ ਹੈ ਨਹੀਂ, ਕਿਸਮਤ ਹੀ ਖਰਾਬ ਹੈ, ਇਹ ਵੀ ਕੂੜੇਦਾਨ ਦੇ ਵਿੱਚ ਸਿੱਟ ਦਿਓ। ਕਿਸਮਤ ਨੂੰ ਬਦਲ ਸਕਦੇ ਆ, ਕਿਉਂਕਿ ਆਦੇ ਕਿਸਮਤ ਕਿਸਮਤ ਕਰਕੇ ਢਿੱਲੜ 'ਚ ਚਲਾਉਂਦੇ, ਹਿੰਮਤ ਵਾਲੇ ਪਰਬਤਾਂ ਨੂੰ ਚੀਰ ਲਿਜਾਂਦੇ। ਨੰਬਰ ਪੰਜ, ਵੀ ਮੇਰੇ ਕੋਲੇ ਕੋਈ ਸਮਾਂ ਨਹੀਂ। ਸਮਾਂ ਕਿਉਂ ਨਹੀਂ? ਜੇ ਆਪਾਂ ਕੋਈ ਕੰਮ ਕਰਨਾ, ਆਪਾਂ ਨੂੰ ਸਮਾਂ ਕੱਢਣਾ ਪੈਂਦਾ। ਇਸ ਲਈ ਇਹਨਾਂ ਪੰਜਾਂ ਗੱਲਾਂ ਵੱਲ ਕੋਈ ਧਿਆਨ ਨਾ ਦਿਓ, ਕੂੜੇਦਾਨ 'ਚ ਸਿੱਟੋ। ਤੁਸੀਂ ਜ਼ਿੰਦਗੀ ਆਪਦੀ ਵਧੀਆ ਤੰਦਰੁਸਤ ਰਹੋਗੇ, ਨਾਲੇ ਖੁਸ਼ ਰਹੋਗੇ, ਨਾਲੇ ਪਰਿਵਾਰ ਨੂੰ ਖੁਸ਼ ਰੱਖੋਗੇ।